ਡਿਠੇ ਸਭੇ ਥਾਵ ਨਹੀਂ ਤੁਧ ਜੇਹਿਆ, ਬੱਧਹੁ ਪੁਰਖ ਵਿਧਾਤੇ ਤਾ ਤੂੰ ਸੋਹਿਆ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਕੇਂਦਰੀ ਸਿੱਖ ਅਜਾਇਬ ਘਰ ਵਿਖੇ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਣਯੋਗ ਪ੍ਰਧਾਨ ਜਥੇਦਾਰ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਜੀ ਵੱਲੋਂ, ਸਮੁੱਚੀ ਐਗਜ਼ੈਕਟਿਵ ਕਮੇਟੀ ਵੱਲੋਂ ਇਹ ਮਤਾ ਪਾਸ ਕਰਕੇ ਜਿਨ੍ਹਾਂ ਸ਼ਖਸੀਅਤਾਂ ਨੇ ਪੰਥ ਨੂੰ, ਖਾਲਸੇ ਕੌਮ ਨੂੰ ਵਡਮੁੱਲੀਆਂ ਸੇਵਾਵਾਂ ਪ੍ਰਦਾਨ ਕੀਤੀਆਂ, ਉਹਨਾਂ ਦੀਆਂ ਤਸਵੀਰਾਂ ਅੱਜ ਕੇਂਦਰੀ ਸਿੱਖ ਅਜਾਇਬ ਘਰ ਵਿਖੇ ਸੁਸ਼ੋਭਿਤ ਕੀਤੀਆਂ ਗਈਆਂ ਨੇ। ਉਹਨਾਂ ਦੇ ਬਾਰੇ ਜਿਹੜਾ ਵਿਸਥਾਰ ਹੈ, ਉਹ ਆਪ ਸੰਗਤਾਂ ਨੇ ਸਮਾਗਮ ਵਿੱਚ ਸਰਵਣ ਕਰ ਹੀ ਲਿਆ ਹੈ। ਉਹਨਾਂ ਸਾਰੀਆਂ ਸ਼ਖਸੀਅਤਾਂ ਦੇ ਪਰਿਵਾਰਾਂ ਨੂੰ, ਸਾਕ ਸੰਬੰਧੀਆਂ ਨੂੰ ਅਤੇ ਸਮੁੱਚੀ ਐਗਜ਼ੈਕਟਿਵ ਕਮੇਟੀ ਨੂੰ, ਪ੍ਰਧਾਨ ਸਾਹਿਬ ਜੀ ਨੂੰ ਦਾਸ ਵਧਾਈ ਦਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅੱਠ ਤਸਵੀਰਾਂ ਲਗਾਈਆਂ ਗਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਜ ਸਿੱਖ ਕੇਂਦਰੀ ਅਜਾਇਬ ਘਰ ਵਿੱਚ ਅੱਜ ਵੱਖ-ਵੱਖ ਮਹਾਨ ਸ਼ਖਸੀਅਤਾਂ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਸੁਸ਼ੋਭਿਤ ਕੀਤੀਆਂ ਗਈਆਂ, ਜਿਨ੍ਹਾਂ ਵਿੱਚ ਗਿਆਨੀ ਦਲੀਪ ਸਿੰਘ ਜੀ ਔਰ ਪ੍ਰਿੰਸੀਪਲ ਸਵਰਨ ਸਿੰਘ ਜੀ ਤੇ ਹੋਰ ਮਹਾਨ ਸ਼ਖਸੀਅਤਾਂ ਜਿਨ੍ਹਾਂ ਦਾ ਤੁਸਾਂ ਸਟੇਜ ਤੋਂ ਨਾਂ ਹੁਣੇ ਸੁਣਿਆ। ਸੋ ਜਿਨ੍ਹਾਂ ਨੇ ਸਿੱਖ ਕੌਮ ਵਾਸਤੇ, ਸਿੱਖ ਪੰਥ ਵਾਸਤੇ, ਦੇਸ਼ ਵਾਸਤੇ ਵੱਡੀਆਂ ਘਾਲਣਾਂ ਘਾਲੀਆਂ ਨੇ, ਚਾਹੇ ਪ੍ਰਚਾਰ ਦੇ ਖੇਤਰ ਵਿੱਚ ਵੱਡਾ ਯੋਗਦਾਨ ਪਾਇਆ, ਚਾਹੇ ਰਾਗ ਦੇ ਖੇਤਰ ਵਿੱਚ ਵੱਡਾ ਯੋਗਦਾਨ ਪਾਇਆ, ਚਾਹੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ, ਉਹਨਾਂ ਮਹਾਨ ਸ਼ਹੀਦਾਂ ਦੀਆਂ, ਮਹਾਨ ਵਿਦਵਾਨਾਂ ਦੀਆਂ, ਕਥਾਵਾਚਕਾਂ ਦੀਆਂ ਫੋਟੋ ਜਿਹੜੀਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਐਗਜ਼ੈਕਟਿਵ ਵੱਲੋਂ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੱਲੋਂ ਔਰ ਸਾਰੀ ਸ਼੍ਰੋਮਣੀ ਕਮੇਟੀ ਵੱਲੋਂ ਸੁਸ਼ੋਭਿਤ ਕੀਤੀਆਂ ਗਈਆਂ।
ਭਾਈ ਸਾਹਿਬ, ਕਿੰਨੇ ਕਿੰਨੇ ਵੱਲੋਂ ਤਸਵੀਰਾਂ ਲਗਾਈਆਂ ਗਈਆਂ?
ਇਹ ਅੱਠ ਤਸਵੀਰਾਂ ਲਗਾਈਆਂ ਗਈਆਂ ਨੇ, ਜਿਹੜੀਆਂ ਵੱਖ-ਵੱਖ ਸ਼ਖਸੀਅਤਾਂ ਦੀਆਂ ਤਸਵੀਰਾਂ ਨੇ, ਜਿਨ੍ਹਾਂ ਵਿੱਚ ਗਿਆਨੀ ਦਲੀਪ ਸਿੰਘ ਜੀ ਕਥਾਵਾਚਕ ਮੰਜੀ ਸਾਹਿਬ, ਬਾਬਾ ਚੰਦ ਸਿੰਘ ਜੀ ਮਹੰਤ ਕੱਟੂ ਵਾਲੇ, ਬਾਬਾ ਜੰਗ ਸਿੰਘ ਜੀ ਸੰਪਰਦਾਇ ਮੁਖੀ ਬਾਬਾ ਬੁੰਗਾ ਮਸਤੂਆਣਾ ਸਾਹਿਬ, ਜਥੇਦਾਰ ਮਾਨ ਸਿੰਘ ਜੀ ਹੱਬੋ, ਆਪਣੇ ਗਿਆਨੀ ਦਲੀਪ ਸਿੰਘ ਜੀ ਕਥਾਵਾਚਕ, ਪ੍ਰਿੰਸੀਪਲ ਸੁਰਿੰਦਰ ਸਿੰਘ ਜੀ ਯੂਨੀਅਨ ਮੀਤ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਥੇਦਾਰ ਰਤਨ ਸਿੰਘ ਜੀ ਜਫਰਵਾਲ ਸਾਬਕਾ ਮੈਂਬਰ ਧਰਮ ਪ੍ਰਚਾਰ ਕਮੇਟੀ, ਸਿੱਖ ਇਤਿਹਾਸਕਾਰ ਸਰਦਾਰ ਸਵਰਨ ਸਿੰਘ ਜੀ ਚੂਸਲੇਵੜ, ਬੱਬਰ ਅਕਾਲੀ ਲਹਿਰ ਦੇ ਸਰਦਾਰ ਜਰਨੈਲ ਸਿੰਘ ਜੀ ਕਾਲਰਾ। ਇਹ ਅੱਠ ਸ਼ਖਸੀਅਤਾਂ ਦੇ ਜਿਹੜੇ ਆ ਨੇ ਉਹਨਾਂ ਦੇ ਇਹ ਜਿਹੜੀਆਂ ਤਸਵੀਰਾਂ ਇੱਥੇ ਸੁਸ਼ੋਭਿਤ ਕੀਤੀਆਂ ਗਈਆਂ ਨੇ। ਸੋ ਇਹਦੇ ਵਿੱਚ ਜਿਹੜੇ ਬਹੁਤ ਵੱਡੀਆਂ ਘਾਲਣਾਂ ਸ਼ਖਸੀਅਤਾਂ ਘਾਲਦੀਆਂ ਨੇ, ਔਰ ਬਹੁਤ ਵੱਡੇ ਯੋਗਦਾਨ ਪਾਉਂਦੀਆਂ ਨੇ, ਚਾਹੇ ਪ੍ਰਚਾਰ ਵ- ਵਾਸਤੇ, ਚਾਹੇ ਉਹ ਕਥਾ ਵਾਚਕ ਵਾਸਤੇ, ਚਾਹੇ ਉਹ ਰਾਗੀ ਸਿੰਘ ਹੁੰਦਿਆਂ, ਚਾਹੇ ਅ, ਕੋਈ ਅ, ਮੋਰਚੇ ਵਿੱਚ ਸ਼- ਜਿਹੜੇ ਸਿੰਘ ਜਾਂਦੇ ਨੇ। ਉਹਨਾਂ ਮਹਾਨ ਸ਼ਖਸੀਅਤਾਂ ਨੂੰ ਇੱਥੇ ਜਿਹੜਾ ਹੈ ਸਿੱਖ ਕੇਂਦਰੀ ਅਜਾਇਬ ਘਰ ਵਿੱਚ ਸਥਾਨ ਮਿਲਦਾ, ਸੋ ਬਹੁਤ ਵੱਡੀ ਗੱਲ ਹੋਈ ਹੈ। ਮੈਂ ਉਹਨਾਂ ਦੇ ਪਰਿਵਾਰਾਂ ਨੂੰ ਵੀ ਵਧਾਈ ਦੇਣਾ ਚਾਹੁੰਦਾ ਜਿਨ੍ਹਾਂ ਪਰਿਵਾਰਾਂ ਵਿੱਚ ਇੰਨੀਆਂ ਸ਼ਖਸੀਅਤਾਂ ਨੇ ਜਨਮ ਲਿਆ। ਨਾਲ ਇਹ ਵੀ ਕਹਿਣਾ ਚਾਹੁੰਦਾ ਕਿ ਉਹ ਆਪਣੇ ਵੱਡਿਆਂ ਪੁਰਖਿਆਂ ਦੇ ਜਿਹੜੇ ਆ, ਜਿਹਨਾਂ ਦੇ ਇੱਥੇ ਤਸਵੀਰਾਂ ਸੁਸ਼ੋਭਿਤ ਹੋਈਆਂ, ਉਹਨਾਂ ਵਾਂਗ ਵੀ ਆਪਣਾ ਜੀਵਨ ਸਾਬਤ ਸੂਰਤ ਰਹਿ ਕੇ ਔਰ ਗੁ- ਗੁਰਸਿੱਖੀ ਦੇ ਲੜ ਲੱਗਣ ਤੇ ਗੁਰੂ ਪੰਥ ਨੂੰ ਸਮਰਪਿਤ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਅਤੇ ਆਪਣੇ ਬਾਰੇ ਦੱਸ ਕੇ ਜਿਹੜੀ ਤਸਵੀਰ ਲਗਾਈ ਗਈ, ਇਹਨਾਂ ਦੇ ਲਗਾਈ ਗਈ, ਕੀ ਕਹਿਣਾ ਚਾਹੁੰਦੇ?
ਮੈਂ ਦਵਿੰਦਰ ਕੌਰ ਕਾਲਰਾ, ਮੈਂਬਰ ਐਸਜੀਪੀਸੀ, ਜੋ ਪਿੰਡ ਮੇਰਾ ਕਾਲਰਾ। ਮੇਰੇ ਫਾਦਰ ਸਾਹਿਬ ਸ- ਮੇਰੇ ਸਹੁਰਾ ਸਾਹਿਬ ਨੇ ਸਰਦਾਰ ਜਰਨੈਲ ਬੱਬਰ ਸਰਦਾਰ ਜਰਨੈਲ ਸਿੰਘ ਜੀ ਕਾਲਰਾ, ਜਿਨ੍ਹਾਂ ਦੀ ਇਹ ਫੋਟੋ ਅੱਜ ਅਜਾਇਬ ਘਰ ਦੇ ਵਿੱਚ ਸੁਸ਼ੋਭਿਤ ਕੀਤੀ ਪਈ ਆ। ਸਭ ਤੋਂ ਪਹਿਲਾਂ ਮੈਂ ਸ਼੍ਰੋਮਣੀ ਕਮੇਟੀ ਦਾ ਧੰਨਵਾਦ ਕਰਨਾ ਚਾਹੁੰਦੀ ਆ, ਜਿਨ੍ਹਾਂ ਨੇ ਸਾਡੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਪੂਰੀ ਐਗਜ਼ੈਕਟਿਵ, ਸਾਡੇ ਸਕੱਤਰ ਸਾਹਿਬਾਨ, ਮੈਨੇਜਰ ਸਾਹਿਬਾਨ, ਜਿਨ੍ਹਾਂ ਨੇ ਜਿਨ੍ਹਾਂ ਦੇ ਯਤਨਾਂ ਸਦਕਾ ਇਹ ਫੋਟੋ ਅੱਜ ਇੱਥੇ ਸੁਸ਼ੋਭਿਤ ਹੋਈ ਆ। ਸਾਡੇ ਪਿਤਾ ਜੀ ਜਿਹੜੇ, ਜਿਨ੍ਹਾਂ ਦੀ ਇਹ ਤਸਵੀਰ ਲੱਗੀ ਆ, ਉਹਨਾਂ ਨੇ ਅੰਗਰੇਜ਼ ਸਰਕਾਰ ਦੇ ਵੇਲੇ ਅੰਗਰੇਜ਼ਾਂ ਦੇ ਨਾਲ ਉਹਨਾਂ ਦੇ ਮੁਕਾਬਲੇ ਹੋਏ ਆ ਤੇ ਉਹਨਾਂ ਨੇ ਅਕਾਲੀ ਬੱਬਰਾਂ ਜਿਹੜੇ ਸ਼ਹੀਦ ਕਰਾਏ ਸੀਗੇ, ਜਿਹੜੇ ਉਹਨਾਂ ਦੇ ਟੌਟ ਸੀਗੇ, ਉਹਨਾਂ ਨੂੰ ਉਹਨਾਂ ਨੇ ਸੋਧਾ ਲਾਇਆ, ਲੱਭ ਲੱਭ ਕੇ ਉਹਨਾਂ ਦੇ ਟੌਟ ਮਾਰੇ ਅਕਾਲੀ ਬੱਬਰਾਂ ਦੇ, ਤੇ ਉਹਨਾਂ ਤੇ ਇੱਕ ਸੌ ਇਕੱਤੀ ਕੇਸ ਜਿਹੜੇ ਸੀਗੇ, ਮੁਕੱਦਮੇ ਸੀਗੇ, ਉਸ ਵੇਲੇ ਅੰਗਰੇਜ਼ ਸਰਕਾਰ ਨੇ ਚਲਾਏ, ਜਿਨ੍ਹਾਂ ਦੇ ਵਿੱਚ ਉਹਨਾਂ ਨੂੰ ਜੇਲ੍ਹ ਹੋਈ। ਕਾਫੀ ਸਮਾਂ ਉਹਨਾਂ ਨੇ ਜੇਲ੍ਹ ਕੱਟੀ ਔਰ ਉਸ ਤੋਂ ਬਾਅਦ ਤਿੰਨ ਫਾਂਸੀਆਂ ਦੀ ਉਹਨਾਂ ਨੂੰ ਸਜ਼ਾ ਹੋਈ। ਜਿਨ੍ਹਾਂ ਨੇ ਸਾਡੇ ਸੰਤ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ, ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਉਹਨਾਂ ਦੀ ਜਿਹੜੀ ਜੇਲ੍ਹ ਸੀ, ਅਹ ਫਾਂਸੀ ਸੀ, ਉਹ ਤਿੰਨੇ ਫਾਂਸੀਆਂ ਟੁੱਟ ਗਈਆਂ ਤੇ ਉਹਨਾਂ ਨੇ ਉਸ ਤੋਂ ਬਾਅਦ ਆਪਣਾ ਜਿਹੜਾ ਜੀਵਨ ਸੀਗਾ ਸਾਰਾ ਆਪਣੀ ਬਾਣੀ ਦੇ ਵਿੱਚ ਗੁਜ਼ਾਰਿਆ ਤੇ ਆਪਣੇ ਪਰਿਵਾਰ ਨੂੰ ਵੀ ਸੇਧ ਦਿੱਤੀ ਆ ਉਹਨਾਂ ਨੇ ਇਸ ਲਈ ਕਿ ਜਿਹੜਾ ਪਰਿਵਾਰ ਆ ਗੁਰਸਿੱਖੀ ਦੇ ਵਿੱਚ ਰਹੇ। ਸਾਰਾ ਪਰਿਵਾਰ ਉਹਨਾਂ ਦਾ ਗੁਰਸਿੱਖ ਆ। ਸੋ ਉਹਨਾਂ ਨੇ ਇਹੋ ਜਿਹੇ ਕਾਰਨਾਮੇ ਕੀਤੇ ਆ ਜਿਨ੍ਹਾਂ ਲਈ ਅਸੀਂ ਮਤਲਬ ਬਿਆਨ ਨਹੀਂ ਕਰ ਸਕਦੇ, ਇੰਨੀਆਂ ਇੰਨੇ ਉਹਨਾਂ ਨੇ ਕਾਰਨਾਮੇ ਕੀਤੇ ਆ ਜਿਹਨਾਂ ਤੇ।
ਅੱਜ ਤਸਵੀਰ ਲੱਗੀ ਹੈ ਅਜਾਇਬ ਘਰ 'ਚ, ਕੀ ਕਹਿਣਾ ਚਾਹੋਗੇ?
ਮੈਂ ਤਸਵੀਰ ਇਹ ਕਹਿਣਾ ਚਾਹੁੰਦਾ ਕਿ ਦੇਖੋ, ਉਹਨਾਂ ਨੇ ਆਜ਼ਾਦ ਆਪਣੇ ਧਰਮ ਲਈ, ਆਜ਼ਾਦੀ ਲਈ, ਦੇਸ਼ ਦੀ ਆਜ਼ਾਦੀ ਲਈ ਆਪਣੀ ਜਿਹੜੀ ਇਹ ਉਪਰਾਲੇ ਕੀਤੇ ਆ, ਜਿਹੜੇ ਉਹਨਾਂ ਨੇ ਆਪਣਾ ਯੋਗਦਾਨ ਪਾਇਆ, ਆਜ਼ਾਦੀ ਲਈ ਯੋਗਦਾਨ ਪਾਇਆ, ਜੇਲ੍ਹਾਂ ਕੱਟੀਆਂ, ਜਿਹੜੇ ਬੱਬਰਾਂ ਦੇ ਸ਼ਹੀਦ ਅਹ ਸ਼ਹੀਦ ਕਰਾਏ ਸੀਗੇ ਉਹਨਾਂ ਦੇ ਟੋਟਾਂ ਨੂੰ ਸੋਧਾ ਲਾਇਆ, ਉਹ ਜੋ ਬਾਕੀ ਸਿੱਖੀ ਦਾ ਪ੍ਰਚਾਰ ਕੀਤਾ ਔਰ ਸਿ- ਆਪਣੇ ਉਹਨਾਂ ਨੇ ਆਪਣੀ ਪ੍ਰਾਪਰਟੀ ਦੇ ਵਿੱਚੋਂ ਸਕੂਲ ਲਈ ਜ਼ਮੀਨ ਦਾਨ ਕੀਤੀ ਤੇ ਉਹਨਾਂ ਲਈ ਇਸ ਕਰਕੇ ਉਹਨਾਂ ਦੇ ਇਹਨਾਂ ਕਾਰਨਾਮਿਆਂ ਲਈ ਤੇ ਇਹ ਸ਼੍ਰੋਮਣੀ ਕਮੇਟੀ ਨੇ ਇਹ ਉਪਰਾਲਾ ਕੀਤਾ ਕਿ ਇੱਥੇ ਤਸਵੀਰ ਉਹਨਾਂ ਦੀ ਸੁਸ਼ੋਭਿਤ ਕੀਤੀ ਆ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਅਫਸੋਸ ਹੈ ਕਿ ਹਰ ਨਵੀਂ ਸਵੇਰ ਕੋਈ ਐਸੀ ਖਬਰ ਆਉਂਦੀ ਹੈ ਕਿ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਨੇ, ਚਾਹੇ ਦਿੱਲੀ 'ਚ ਬੈਠੇ ਆ, ਚਾਹੇ ਹੋਰ ਸਟੇਟਾਂ 'ਚ ਬੈਠੀਆਂ, ਉਹ ਕਿਸੇ ਨਾ ਕਿਸੇ ਢੰਗ ਨਾਲ ਸਿੱਖਾਂ ਦੀਆਂ ਜਿਹੜੀਆਂ ਧਾਰਮਿਕ ਸੰਸਥਾਵਾਂ ਉਹਨਾਂ ਦੇ ਕਾਬਜ ਹੋਣ ਦਾ ਹੱਲਾ ਬੋਲਦੀਆਂ ਨੇ। ਜੇ ਕਹੀਏ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਹਰਿਆਣਾ ਕਮੇਟੀ ਬਣਾਈ, ਇੱਕ ਭਾਰਤੀ ਜਨਤਾ ਪਾਰਟੀ ਵੱਲੋਂ ਹੱਲਾ ਸੀ। ਦਿੱਲੀ ਕਮੇਟੀ ਤੋਂ ਜਿਸ ਤਰ੍ਹਾਂ ਰੰਗ ਆਪਣੇ ਵਿੱਚ ਰੰਗਿਆ ਉਹਨਾਂ ਨੇ, ਉਹ ਵੀ ਸਾਰੀ ਦੁਨੀਆ ਨੂੰ ਸਾਹਮਣੇ ਹੈ। ਹੁਣ ਇੱਕ ਖਬਰ ਮਿਲੀ ਹੈ ਕਿ ਮਹਾਰਾਸ਼ਟਰ ਦੇ ਵਿੱਚ ਏਕਨਾਥ ਸ਼ਿੰਦੇ ਜਿਹੜੇ ਆ, ਜਿਹੜੇ ਉੱਥੋਂ ਦੇ ਮੁੱਖ ਮੰਤਰੀ ਆ, ਜਿਹੜੇ ਭਾਰਤੀ ਜਨਤਾ ਪਾਰਟੀ ਦੀ ਕਹਿੰਦੇ ਹੁੰਦੇ ਸਪੋਰਟ ਦੇ ਨਾਲ ਮੁੱਖ ਮੰਤਰੀ ਨੇ, ਉਹਨਾਂ ਵੱਲੋਂ ਪਿਛਲੀ ਪੰਜ ਤਰੀਕ ਨੂੰ ਇੱਕ ਅਮੈਂਡਮੈਂਟ ਕੀਤੀ ਗਈ ਜਿਹੜੀ ਕਿ ਆਪਣੇ ਤਖਤ ਸ੍ਰੀ ਹਜੂਰ ਸਾਹਿਬ ਬੋਰਡ ਦੇ ਨਾਲ ਸੰਬੰਧਿਤ ਹੈ, ਤੇ ਉੱਨੀ ਸੌ ਛਪੰਜਾ ਐਕਟ ਆ ਜਿਹੜਾ, ਉਸ ਦੇ ਵਿੱਚ ਸੋਧ ਕਰ ਦਿੱਤੀ ਗਈ। ਉੱਥੇ ਸਤਾਰਾਂ ਮੈਂਬਰ ਜਿਹੜੇ ਆ ਉਹ ਹੁੰਦੇ ਨੇ, ਜਿਹਦੇ ਵਿੱਚੋਂ ਅੱਜ ਸਰਕਾਰ ਆਪਣੇ ਤੌਰ ਤੇ ਬਾਰਾਂ ਮੈਂਬਰ ਚੁਣੇ ਹੋਏ ਆਪਣੇ ਬੰਦੇ ਲੈ ਕੇ ਜਾਏਗੀ। ਉਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਨੁਮਾਇੰਦਗੀ ਜਿਹੜੀ ਆ ਉਹ ਚਾਰ ਮੈਂਬਰਾਂ ਦੀ ਹੁੰਦੀ ਸੀ, ਉਹ ਤੋੜ ਕੇ ਦੋ ਦੀ ਕਰ ਦਿੱਤੀ ਗਈ। ਉਹ ਜਿਹੜੀ ਆ ਸਾਡਾ ਚੀਫ ਖਾਲਸਾ ਦੀਵਾਨ, ਜਿਹੜੀ ਕਿ ਬੜੀ ਵੱਡੀ ਸੰਸਥਾ, ਉਹਦਾ ਇੱਕ ਨੁਮਾਇੰਦਾ ਉਹਦੇ ਸ਼ਾਮਲ ਹੁੰਦਾ ਸੀ, ਉਹ ਨੁਮਾਇੰਦਾ ਖਤਮ ਕਰ ਦਿੱਤਾ ਗਿਆ। ਤੇ ਹਜੂਰੀ ਜਿਹੜਾ ਦੀਵਾਨ ਨਾਮ ਦੇ ਨਾਲ ਸੰਬੰਧਿਤ ਜਿਹੜੀ ਸੰਸਥਾ ਹਜੂਰ ਸਾਹਿਬ ਦੇ ਅੰਦਰ ਨੰਦੇੜ ਸਾਹਿਬ ਦੀ, ਉਹਦੀ ਵੀ ਇੱਕ ਬੰਦੇ ਦੀ ਸੰਸਥਾ ਖਤਮ ਕਰ ਜਿਹੜੀ ਆ ਉਹ ਅਹੁਦਾ ਖਤਮ ਕਰ ਦਿੱਤਾ ਗਿਆ। ਉਸ ਤੋਂ ਇਲਾਵਾ ਦੋ ਸਿੱਖ ਜਿਹੜੇ ਜਿਹੜੇ ਮੈਂਬਰ ਪਾਰਲੀਮੈਂਟ ਸਨ, ਚਾਹੇ ਉਹ ਮੌਜੂਦਾ ਤੇ ਚਾਹੇ ਉਹ ਸਾਬਕਾ, ਉਹਨਾਂ ਦੀ ਉੱਥੇ ਸਦੱਸਤਾ ਖਤਮ ਕਰ ਦਿੱਤੀ ਗਈ ਆ। ਸੋ ਇਹ ਗੱਲ ਦਿਖਾਈ ਦਿੰਦੀ ਆ ਕਿ ਕਿਉਂ ਜਿਹੜੀ ਇਹ ਇਹ ਸਰਕਾਰਾਂ ਸਿੱਖਾਂ ਦੀਆਂ ਸੰਸਥਾਵਾਂ ਤੇ ਕਾਬਜ਼ ਕਿਉਂ ਹੋ ਰਹੀਆਂ ਨੇ। ਇਸ ਗੱਲ ਦਾ ਵੱਡਾ ਸਿੱਖਾਂ ਦੇ ਵਿੱਚ ਰੋਸ ਹੈ। ਸੋ ਅਸੀਂ ਇਹ ਗੱਲ ਸਮਝਦੇ ਹਾਂ ਕਿ ਜਿਵੇਂ ਇਹ ਇਹ ਜਿਹੜਾ ਮਾਮਲਾ ਸਾਹਮਣੇ ਆਇਆ, ਇਹ ਸਿੱਖਾਂ ਦੇ ਮਨ ਤੇ ਬੜਾ ਡੂੰਘਾ ਅਸਰ ਕਰੇਗਾ। ਮੈਂ ਦੇਖ ਰਿਹਾ ਸੀ ਕਿ ਅੱਜ ਮੈਨੂੰ ਬਾਹਰ ਵਿਦੇਸ਼ ਚੋਂ ਬਹੁਤ ਵੱਡੀ ਗਿਣਤੀ ਵਿੱਚ ਇਸ ਗੱਲ ਲਈ ਫੋਨ ਆਏ ਕਿ ਤੁਸੀਂ ਬੈਠੇ ਕੀ ਕਰਦੇ ਹੋ, ਭਾਵੇਂ ਕਿ ਜਿਹੜੀ ਅਸੀਂ, ਮੈਂ ਇੱਕ ਸਿੱਖ ਹੋਣ ਦੇ ਨਾਤੇ ਜਾਂ ਸ਼੍ਰੋਮਣੀ ਕਮੇਟੀ ਦਾ ਇੱਕ ਮੈਂਬਰ ਹੋਣ ਦੇ ਨਾਤੇ ਅਸੀਂ ਕਿੰਨਾ ਕੁ ਕਰ ਸਕਦੇ ਹਾਂ ਜਦੋਂ ਸਰਕਾਰਾਂ ਹੀ ਇਸ ਗੱਲ ਲਈ ਵੱਡੇ ਪੱਧਰ ਤੇ ਬੇਈਮਾਨ ਹੋ ਜਾਣ। ਸੋ ਮੈਂ ਇਸ ਗੱਲ ਦਾ ਵੱਡਾ ਰੋਸ ਪ੍ਰਗਟ ਕਰਦਾ ਸਮੁੱਚੇ ਸਿੱਖ ਆਵਾਮ ਦੇ ਵੱਲੋਂ। ਜੇ ਇਹ ਗੱਲ ਕੇਂਦਰ ਦੀ ਜਿਹੜੀ ਮੋਦੀ ਸਰਕਾਰ ਸੁਣਦੀ ਆ ਜਾਂ ਸਮਝਦੀ ਆ, ਤੇ ਇੱਕ ਮੈਂ ਹੋਰ ਕਹਿਣਾ ਕਿ ਵੱਡੇ ਦਮਗਜੇ ਮਾਰਨ ਵਾਲੇ ਕੀ ਨਾ ਜਿਹੜੇ ਸਿੱਖ ਬੀਜੇਪੀ 'ਚ ਬੈਠੇ ਆ, ਜਿਹੜੀ ਉਹਨਾਂ ਦੀ ਤਰਫਦਾਰੀ ਕਰਦੇ ਆ, ਉਹਨਾਂ ਦੀ ਪੁਸ਼ਤ ਪਨਾਹੀ ਕਰਦੇ ਆ, ਉਹਨਾਂ ਦੇ ਇਹ ਕਹਿੰਦੇ ਹੁੰਦੇ ਆ ਇੰਨੇ ਕੁ ਉਹ ਉਹ ਨੀਵੇਂ ਹੋ ਗਏ ਨੇ ਕਿ ਉਹਨਾਂ ਦੀ ਦਸਤਾਰ ਗਿਰਨ ਤੱਕ ਚਲੀ ਗਈ ਆ। ਇਹ ਗੱਲ ਜਿਹੜੀ ਆ ਬੜੀ ਅਫਸੋਸ ਦੀ ਗੱਲ ਆ। ਅੱਜ ਉਹ ਲੋਕਾਂ ਦੇ ਕੋਲੇ ਇੱਕ ਮੌਕਾ ਵਾ, ਉਹ ਉੱਠਣ, ਸਿੱਖਾਂ ਦੀਆਂ ਸੰਸਥਾਵਾਂ ਤੇ ਹੋ ਰਹੇ ਕਬਜ਼ੇ ਦੇ ਖਿਲਾਫ ਘੱਟੋ ਘੱਟ ਆਵਾਜ਼ ਜ਼ਰੂਰ ਬੁਲੰਦ ਕਰਨ। ਤਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਾਮੀ ਸਾਹਿਬ ਦਾ ਧੰਨਵਾਦ ਕਰਦਾ, ਸਮੁੱਚੀ ਐਗਜ਼ੈਕਟਿਵ ਕਮੇਟੀ ਦਾ ਧੰਨਵਾਦ ਕਰਦਾ। ਕਿਹੜੇ ਮਹਾਂਪੁਰਸ਼ਾਂ ਦੀਆਂ ਅੱਜ ਤਸਵੀਰਾਂ ਲੱਗੀਆਂ ਨੇ, ਸੰਤ ਬਾਬਾ ਜੰਗ ਸਿੰਘ ਜੀ ਮਹਾਂਪੁਰਸ਼ ਸ਼੍ਰੀਮਾਨ ਬੁੰਗਾ ਮਸਤੂਆਣਾ ਤਲਵੰਡੀ ਸਾਬੋ, ਸੰਤ ਬਾਬਾ ਚੰਦਾ ਸਿੰਘ ਜੀ ਕੱਟੂ, ਜਿਨ੍ਹਾਂ ਦੀ ਬਹੁਤ ਵੱਡੀ ਸਿੱਖ ਪੰਥ ਨੂੰ ਇਹਨਾਂ ਮਹਾਂਪੁਰਸ਼ਾਂ ਦੀ ਦੇਣ ਆ। ਅੱਠ ਕਿਹੜੀਆਂ ਤਸਵੀਰਾਂ ਲੱਗੀਆਂ ਨੇ ਅੱਜ, ਤੇ ਸਮੁੱਚੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮੈਂ ਵਧਾਈ ਦਿੰਦਾ, ਪ੍ਰੈਸ ਨੂੰ ਵਧਾਈ ਦਿੰਦਾ। ਇਹਨਾਂ ਮਹਾਂਪੁਰਸ਼ਾਂ ਦੀ ਬਹੁਤ ਵੱਡੀ ਦੇਣ ਆ ਪੰਥ ਸਿੱਖ ਨੂੰ। ਤੇ ਕਿਹੜੇ ਸੰਤ ਬਾਬਾ ਜੰਗ ਸਿੰਘ ਸੀ, ਗੁਰੂ ਗ੍ਰੰਥ ਸਾਹਿਬ ਦਾ ਕੰਠ ਸੀ ਇਹਨਾਂ ਦੇ, ਤੇ ਇਹਨਾਂ ਨੇ ਬਹੁਤ ਵੱਡੀ ਸਿੱਖ ਕੌਮ ਦੀ ਸੇਵਾ ਕੀਤੀ ਆ। ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ, ਉਹਨਾਂ ਤੋਂ ਬਾਅਦ ਜੇ ਸਿੱਖੀ ਦੀ ਕੋਈ ਸੇਵਾ ਕੀਤੀ ਹੈ ਤੇ ਮਹਾਂਪੁਰਸ਼ਾਂ ਨੇ ਕੀਤੀ ਹੈ। ਮੈਂ ਸਮੁੱਚੀ ਪ੍ਰੈਸ ਦਾ ਧਿਆਨ ਧੰਨਵਾਦ ਕਰਦਾ।
ਬਾਬਾ ਜੀ, ਆਪਣਾ ਨਾਮ ਦੱਸੋ।
ਬਾਬਾ ਟੇਕ ਸਿੰਘ ਧਨੌਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੰਦਰਪ੍ਰੀਤ ਕੌਰ, ਸਪੁੱਤਰੀ ਪ੍ਰਿੰਸੀਪਲ ਸੁਰਿੰਦਰ ਸਿੰਘ ਜੀ, ਜੋ ਸਿੱਖ ਮਿਸ਼ਨਰੀ ਕਾਲਜ ਸ਼੍ਰੀ ਅਨੰਦਪੁਰ ਸਾਹਿਬ ਦੇ ਪ੍ਰਿੰਸੀਪਲ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਜੂਨੀਅਰ ਜੂਨੀਅਰ ਮੀਤ ਪ੍ਰਧਾਨ ਰਹੇ ਹੈ। ਨੀਚੋਂ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਅੱਜ ਮੈਂ ਸਮੁੱਚੀ ਸਿੱਖ ਕੌਮ ਦਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੇਰੇ ਪਿਤਾ ਜੀ ਨੂੰ ਜ਼ਿੰਦਗੀ ਦੇ ਆਖਰੀ ਸਵਾਸਾਂ ਤੱਕ ਸਿੱਖ ਪੰਥ ਦੀ ਸੇਵਾ ਕਰਨ ਦਾ ਬਲ ਬਖਸ਼ਿਸ਼ ਕੀਤਾ ਸੀਗਾ। ਅੱਜ ਕੇਂਦਰੀ ਅਜਾਇਬ ਘਰ ਵਿੱਚ ਮੇਰੇ ਪਿਤਾ ਜੀ ਦੀ ਜਿਹੜੀ ਤਸਵੀਰ ਹੈ, ਉਹ ਸੁਸ਼ੋਭਿਤ ਕੀਤੀ ਗਈ ਹੈ। ਮੈਂ ਇਸ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਡੇ ਪਰਿਵਾਰ ਨੂੰ, ਸਾਨੂੰ ਨਿਮਾਣਿਆਂ ਨੂੰ ਇਹ ਮਾਣ ਬਖਸ਼ਿਸ਼ ਕੀਤਾ ਹੈ। ਤੇ ਮੈਂ ਗੁਰੂ ਪਾਤਸ਼ਾਹ ਜੀ ਅੱਗੇ ਅਰਦਾਸ ਕਰਦੀ ਹਾਂ ਕਿ ਜਿਵੇਂ ਮੇਰੇ ਪਿਤਾ ਜੀ ਨੇ ਆਪਣੇ ਆਖਰੀ ਸਵਾਸਾਂ ਤੱਕ ਸਿੱਖ ਪੰਥ ਦੀ ਸੇਵਾ ਕੀਤੀ ਹੈ, ਅਸੀਂ ਵੀ ਉਹਨਾਂ ਦੇ ਦੱਸੇ ਹੋਏ ਰਾਹ ਤੇ ਚੱਲ ਕੇ ਰਹਿੰਦੇ ਰਹਿੰਦੇ ਸਵਾਸਾਂ ਤੱਕ ਸਿੱਖ ਪੰਥ ਦੀ ਸੇਵਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।